ਨਨਵੇਕ ਸ਼ਕਤੀ ਇਹ ਤੇ ਪ੍ਰਮਾਤਮਾ ਨੂੰ ਪੂਰੇ ਦਾ ਪੂਰਾ ਸੁਣਨਾ ਕਠਨਾ ਔਖ ਹੈ ਮਨਵੇਕ ਸ਼ਕਤੀ ਇਹ ਪ੍ਰਮਾਤਮਾ ਨੂੰ ਪੂਰੇ ਦਾ ਪੂਰਾ ਸਮਝਣਾ ਬਹੁਤ ਔਖ ਹੈ ਕਠਨਾ ਤਾਂ ਫਿਰ ਕੀ ਕਰੀਏ ਕਿਸ ਤਰ੍ਹਾਂ ਕਰੀਏ ਪ੍ਰਮਾਤਮਾ ਹੋਣ ਦਾ ਇੱਕ ਮੌਕਾ ਮਿਲਿਆ ਹਰ ਇੱਕ ਨੂੰ ਔਰ ਉਹ ਹਰ ਇੱਕ ਹੈ ਸਿਰਫ ਮਨੁੱਖ ਪਸ਼ੂ ਨਹੀਂ ਬਨਸਪਤੀ ਨਹੀਂ ਹੈ ਪੱਥਰ ਨਹੀਂ ਪੱਥਰ ਦੀ ਮੂਰਤੀ ਘੜ ਕੇ ਰਾਮ ਵਰਗੀ ਬਣਾ ਸਕਦੇ ਆ ਪਰ ਪੱਥਰ ਰਾਮ ਨਹੀਂ ਹੈ ਪੱਥਰ ਨੂੰ ਘੜ ਕੇ ਸ੍ਰੀ ਕ੍ਰਿਸ਼ਨ ਵਰਗਾ ਬਣਾ ਸਕਦੇ ਆ ਪਰ ਪੱਥਰ ਫਿਰ ਵੀ ਕ੍ਰਿਸ਼ਨ ਨਹੀਂ ਹੈ ਕ੍ਰਿਸ਼ਨ ਕ੍ਰਿਸ਼ਨ ਹੈ ਇਹ ਵੀ ਮੈਂ ਅਰਜ਼ ਕਰਦਾ ਹਾਂ हां मैं ऐसा जरूर कह सकता हर पत्थर दा भविष्य राम होना है ਅਜ ਨਹੀਂ ਸਮਾਪਾ ਕੇ ਹੋਵੇਗਾ ਹਰ ਪੱਥਰ ਦਾ ਭਵਿਸ਼ਾ ਸ੍ਰੀ ਕ੍ਰਿਸ਼ਨ ਹੋਣਾ ਹਰ ਪੱਥਰ ਦਾ ਭਵਿਸ਼ਾ ਪਰਮਾਤਮਾ ਹੋਣਾ ਲੰਬੀ ਯਾਤਰਾ ਹੈ ਅਜੇ ਬੜਾ ਲੰਬਾ ਪੈਂਡਾ ਹੈ ਭਵਿਸ਼ਤੇ ਹਰ ਪੱਥਰ ਦਾ ਪਰਮਾਤਮਾ ਹੋਣਾ ਪਰ ਪੱਥਰ ਬਨਸਪਤੀ ਬਣੇਗਾ ਬਨਸਪਤੀ ਪਸ਼ੂ ਪੰਛੀ ਬਣेंगे ਤੇ ਪਸ਼ੂ ਪੰਛੀ ਮਨੁੱਖ ਬਣ ਗਏ ਨੇ ਕਿ ਮਨੁੱਖ ਨੂੰ ਇੱਕ ਮੌਕਾ ਮਿਲਿਆ ਹੈ ਇਹੀ ਤੇਰੀ ਅਵਸਰ ਹੈ ਇਹੀ ਤੇਰੀ ਵਾਰ ਘਟ ਵੀ ਤਰ ਤੂੰ ਦੇਖ ਵਿਚਾਰ ਮਨੁੱਖ ਇੱਕ ਮੌਕਾ ਹੈ ਕਿ ਪਰਮਾਤਮਾ ਹੋਣ ਦਾ ਮਨੁੱਖ ਇੱਕ ਅਵਸਰ ਹੈ ਕਿ ਈਸ਼ਵਰ ਹੋਣ ਦਾ ਪਰ ਮਨੁੱਖ ਦੇ ਵਿੱਚ ਦੋਵੇਂ ਸੰਭਾਵਨਾਵਾਂ ਛੁਪੀਆਂ ਪਈਆਂ ਨੇ ਜੈਸੇ ਪੱਥਰ ਅੱਗੇ ਗਿਆ ਤੇ ਬਨਸਪਤੀ ਬਨਸਪਤੀ ਅੱਗੇ ਗਈ ਤੇ ਪਸ਼ੂ ਪਕਸ਼ੀ पशु पक्षी अगे गए तो मनुख पर पर मनुख्च खतरा भी है ये अगे गया तो भगवान हर वर्गा होगा पिछे गया तो शैतान वर्गा हो जाएगा ये पिछे भी मुड़ सकता है और जब मनुख पशु बनता है तो रूहे जमीन से कोई पशु इतना खतरनाक नहीं आता जितना मनुख खतरनाक आता है ਇੱਕ ਸੱਪ ਜੇ ਕਿਸੇ ਨੂੰ ਡੰਗਵੇ ਮਾਰੇਗਾ ਤੇ ਦੋ ਤਿੰਨ ਬੰਦਿਆਂ ਨੂੰ ਕੱਟੇਗਾ ਜ਼ਹਿਰ ਖਤਮ ਹੋ ਜਾਂਦੀ ਹੈ 2.5 ਕਰੋੜ ਬੰਦਿਆਂ ਨੂੰ ਮਾਰ ਕੇ ਵੀ ਹਿਟਲਰ ਦਾ ਹਿਰਦਾ ਸ਼ਾਂਤ ਨਹੀਂ ਹੋਇਆ ਸੀ 3 ਕਰੋੜ ਬੰਦਿਆਂ ਨੂੰ ਮਾਰ ਕੇ ਵੀ ਮੌਸੇ ਤੁੰਗ ਨੂੰ ਚੈਨ ਨਹੀਂ ਮਿਲਿਆ ਸੀ ਹਲਾਕੋ ਤੇ ਚੰਗੇਜ਼ ਖਾਂ ਬਸਤੀਆਂ ਉਜਾੜ ਕੇ ਲੰਘਦੇ ਸਨ ਮਨੁੱਖ ਜਦ ਪਸ਼ੂ ਬਣਦਾ ਹੈ ਤਾਂ ਬਹੁਤ ਖਤਰਨਾਕ ਕੋਈ ਪਸ਼ੂ ਮਨੁੱਖਤਾ ਲਈ ਕਿਤਨਾ ਖਤਰਨਾਕ ਨਹੀਂ ਜਿਤਨਾ ਉਹ ਮਨੁੱਖ ਖਤਰਨਾਕ ਹੈ ਜੋ ਪਸ਼ੂ ਹੋ ਗਿਆ ਕਰਤੂਤ ਪਸ਼ੂ ਕੇ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਇਹ ਭਗਵਾਨ ਵਰਗਾ ਹੋ ਸਕੇ ਤੋ ਕੀ ਕਰਨਾ ਪਏਗਾ ਪੂਰਾ ਜਾਗ ਜਾਏ ਭਗਵਾਨ ਵਰਗਾ ਅਗਰ ਇਹ ਬਹੁਤ ਹਿੱਸਾ ਇਸ ਦਾ ਸੁੱਤਾ ਹੋਇਆ ਹੈ ਤੇ ਬਹੁਤ ਕੁਝ ਪਸ਼ੂ ਹੈ ਥੋੜਾ ਜਿਹਾ ਮਨੁੱਖ ਹੈ ਮਨੁੱਖ ਥੋੜਾ ਜਿਹਾ ਮਨੁੱਖ ਹੈ ਬਹੁਤਾ ਪਸ਼ੂ ਹੈ ਜਿਤਨਾ ਜਿਤਨਾ ਜਾਗਦਾ ਜਾਏਗਾ ਮਨੁੱਖ ਹੁੰਦਾ ਜਾਏਗਾ ਇਸ ਵਾਸਤੇ ਕਈਆਂ ਨੂੰ ਸਿਖਾ ਦੇਣਿਆ ਐ ਮਨੁੱਖ ਤੂੰ ਮਨੁੱਖ ਬਣ ਕਦੀ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਐ ਕੁੱਤੇ ਤੂੰ ਕੁੱਤਾ ਬਣ ਐ ਗਊ ਤੂੰ ਗਊ ਬਣ ਐ ਖੋਤੇ ਤੂੰ ਖੋਤਾ ਬਣ ਖੋਤਾ ਖੋਤਾ ਹੈ ਕੁੱਤਾ ਤੇ ਕੁੱਤਾ ਹੈ ਗਊ ਤੇ ਗਊ ਹੈ ਸਾਨੂੰ ਆਖਣ ਦੀ ਲੋੜ ਨਹੀਂ ਪੈਂਦੀ ਐ ਸ਼ੇਰ ਤੂੰ ਸ਼ੇਰ ਬਣ ਐ ਘੋੜਾ ਤੂੰ ਘੋੜਾ ਬਣ ਪਰ ਰੋਜ਼ ਕਹਿਣਾ ਪੈਂਦਾ ਐ ਬੰਦੇ ਤੂੰ ਬੰਦਾ ਬਣ ਏ ਮਨੁੱਖ ਤੋ ਬਨੁਖ ਬਣਦਾ ਕੁੱਤਾ ਅੰਦਰੋਂ ਬਾਹਰੋਂ ਕੁੱਤਾ ਹੈ ਘੋੜਾ ਅੰਦਰੋਂ ਬਾਹਰੋਂ ਘੋੜਾ ਹੈ ਮਨੁੱਖ ਮਨੁੱਖ ਦਿਖਾਈ ਦੇ ਰਿਹਾ ਹੈ ਅੰਦਰੋਂ ਤੇ ਪਸ਼ੂ ਹੈ ਕਰਤੂਤ ਪਸ਼ੂ ਕੇ ਮਾਨਸ ਜਾਤ ਲੋਕ ਪਚਾਰਾ ਕਰੇ ਜਨਰਾ ਇਹ ਜਦ ਪੂਰਨ ਮਨੁਖ ਹੋ ਨਾ ਹੈ ਪੂਰਨ પુરੁਖ ਤੇ ਫਿਰ ਭਗਵਾਨ ਦਾ ਰੂਪ ਹੋ ਜਾਂਦਾ ਹੈ धन गुरु गोबिंद सिंह जी कहने मेरा रूप हो गया खालसा मेरो रूप है खास खालसे में हों करो निवास पर केडा पूर्ण जोत जगे घट में तब ना खालस जाने ये पूरी जोत जग जाए जप ने ही मनुख को भगवान बना देना जबान जपे वाहे गुरु वाहे गुरु मन सुने ਅਕਸਰ ਰਾਸ ਬਿਆਨ ਕਰਦਾ ਹੁੰਦਾ ਹੈ ਮਨ ਨਹੀਂ ਸੁਣਦਾ ਕਿਉਂ ਮਨੁੱਖ ਦਾ ਇਹ ਮਨ ਰਹਿੰਦਾ ਹੈ ਭਵਿਸ਼ ਦੀ ਚਿੰਤਾ ਦੇ ਵਿੱਚ ਬੂਤਕਾਲ ਦੀਆਂ ਯਾਦਾਂ ਦੇ ਵਿੱਚ ਇਹ ਵਰਤਮਾਨ ਦੇ ਨਹੀਂ ਵਿੱਚ ਨਹੀਂ ਆਉਂਦਾ ਕਹਿੰਦੇ ਨੇ ਭਗਵਾਨ ਤੇ ਵਰਤਮਾਨ ਦੇ ਚ ਹੈ ਭਗਵਾਨ ਕੋਈ ਭਵਿਸ਼ ਦੇ ਚ ਨਹੀਂ ਹੈ ਭਗਵਾਨ ਨੂੰ ਬੂਤਕਾਲ ਦੇ ਚ ਲੱਭਣ ਦੀ ਲੋੜ ਵੀ ਨਹੀਂ ਵਰਤਮਾਨ ਦੇ ਚ ਭਗਵਾਨ ਹੈ तो वर्तमान कितना है अज की रात वर्तमान कतई नहीं कि अज का दिन वर्तमान से कत ही नहीं वर्तमान बहुत छोटा है बहुत छोटा है बहुत छोटा है भविष्य बहुत लंबा है बहुत लंबा है पत्नी कदों तक असी होंद रवे जमते रहेंगे मरते रहेंगे जम जम मरे मरे फिर जमे बहुत सजाए पयाद लंबे लंबा सिलसिला पता नहीं कितनी लंबी यात्रा करके असं थे तक पहुँचे हैं तो भूतकाल भी बड़ा लंबा है, भविष्य भी बड़ा लंबा है, वर्तमान बड़ा छोटा है भगवान की झलक मिल रही है वर्तमान दे और वर्तमान दे जो टिक गया को भगवान का रूप हो जाता तो है कि वर्तमान कितना है गुरबाणी के कथन अनुसार एकदम कबीर के कथन अनुसार एकदम यही वर्तमान है जो दम चला गया ये ते भूतकाल जो दम आया नहीं ये ते जी भविष्य मनुख जीवदा है गुजरे हुए याद दमांद मनुख जीवदा है आने वाले दम की चिंता दुनु जिथे भी बैठा होगा वो मथा वो अखा वेख के कह सकते हो या तो गुजरे हुए दमांदा बैठा है या आने वाले दम की चिंता दैठा है अगर वर्तमान द आ जाए तो समाधि लग जाएगी भगवान का रूप हो जाएगा तो वर्तमान की है एकदम जो दम अजय आया ही नहीं वो तो भविष्य है भविष्य हाथ द नहीं है जो दम चला गया है वो भूत तो भूतकाल है भूतकाल भी हाथ द नहीं नकद की है वर्तमान वर्तमान कितना है एकदम यकदम एक ਭਾਈ ਸਾਹਿਬ ਬਾਈ ਨੰਦ ਲਾਲ ਕਹਿੰਦੇ ਨੇ ਯਕਦਮ ਇੱਕ ਨੂੰ ਫਾਰਸੀ ਚ ਯਕ ਕਹਿੰਦੇ ਨੇ ਯਕਦਮ ਬਖੇਸ਼ ਰਾ ਨ ਬੁਰਦਮ ਕੇ ਕੇ ਸਤਮ ਐ ਵਾਇ ਨਕਦੇ ਜ਼ਿੰਦਗੀ ਰਾਏ ਗਾਂਗੋ ਜਸ ਭਗਤ ਕਬੀਰ ਵੀ ਕਹਿੰਦੇ ਨੇ ਟੁਕ ਦਮ ਕਰ ਆ ਰੇ ਜਾਓ ਕਰੋ ਹਾਜ਼ਰ ਹਜ਼ੂਰ ਖੁਦਾਏ ਇੱਕ ਦਮ ਵਿੱਚ ਕਿਦਰੇ ਠਿਕ ਜਾਣ ਤੇ ਤੋ ਖੁਦਾਏ ਗੁਜ਼ਰੇ ਹੋਏ ਦਮਾਂ ਤੇ ਸਾਰੇ ਹੀ ਜੀਉਂਦੇ ਨੇ ਆਣ ਵਾਲੇ ਦਮਾਂ ਦੇ ਤੇ ਸਾਰੇ ਹੀ ਜੀਉਂਦੇ ਨੇ ਪਰ ਜਿਹੜਾ ਦਮ ਨਕਦ ਹੈ ਇੱਕ ਦਮ ਉਹਦੇ ਚ ਕੋਈ ਟਿਕ ਜਾਏ ਤੇ ਮਨੁੱਖ ਰੱਬ ਦਾ ਰੂਪ ਹੁਣ ਇੱਕ ਦਮ ਦੇ ਚ ਆਣ ਦੀ ਕੋਸ਼ਿਸ਼ ਕਰਨਾ ਮਨੁੱਖ ਦਾ ਮਨ ਇੱਕ ਦਮ ਦੇ ਚ ਨਹੀਂ ਆਉਂਦਾ ਨਹੀਂ ਆਉਂਦਾ ਤੇ ਇੱਕ ਦਮ ਦੇ ਚ ਆਣ ਦਾ ਵਰਤਮਾਨ ਦੇ ਚ ਆਣ ਦਾ ਜੋ ਢੰਗ ਹੈ ਜਪ ਇਸ ਵਾਸਤੇ ਵਾਹਿਗੁਰੂ ਇੱਕ ਦਮ ਦੇ ਚ ਪੂਰਾ ਹੋ ਜਾਂਦਾ ਜਿਤਨਾ ਇੱਕ ਦਮ ਹੈ ਇਤਨਾ ਹੀ ਵਾਹਿਗੁਰੂ ਦਾ ਸ਼ਬਦ ਹੈ ਵਾਹਿਗੁਰੂ ਇੱਕ ਦਮ ਓਮ ਇੱਕ ਦਮ ਰਾਮ ਇੱਕ ਦਮ ਅੱਲਾਹੂ ਇੱਕਦਮ ਮੈਂ ਇਹਨਾਂ ਮੰਤਰਾਂ ਨੂੰ ਬਹੁਤ ਗੌਰ ਨਾਲ ਦੇਖੇ ਇੱਕਦਮ ਵਿੱਚ ਪੂਰੇ ਹੋ ਜਾਂਦੇ ਕੁਝ ਮੰਤਰ ਨਾਭੀ ਤੇ ਬਹੁਤ ਗਹਿਰੀ ਝੋਟ ਕਰਦੇ ਨੇ ਔਰ ਮੈਂ ਇਸ ਵਾਸਤੇ ਨਹੀਂ ਕਹਿੰਦਾ ਕਿ ਗੁਰੂ ਨਾਨਕ ਨੇ ਵਾਹਿਗੁਰੂ ਆਖਿਆ ਉਹਨਾਂ ਦੇ ਨ ਚਰਨਮਤ ਦੇ ਕੇ ਜਿਨ੍ਹਾਂ ਨੂੰ दीक्षित ਕੀਤਾ ਜਾਂਦਾ ਸੀ ਤੇ ਕਿਹਾ ਜਾਂਦਾ ਸੀ ਇਹ ਜਪਾਓ ਇਸ ਕਰਕੇ ਨਹੀਂ ਕਹਿ ਰਿਹਾ कि मेरा जन्म गुरु नानक के घराने च है इस करके नहीं कह रहा तजर्बे की बिना तो कह हैं और ये मेरे तजर्बे तो च ना आता तो यकीन जानो मैं नहीं कहना सारे मंत्रा द शक्ति है सारे मंत्र मनुखन भगवान का रूप बनाते हैं इस वास्ते साहब कहते हैं बलहारी जाओ जेते तेरे नाम है ਅਸੀਂ ਸਾਰੇ ਨਾਮਾਂ ਤੋਂ ਸਦਕੇ ਜਾਂਦੇ ਆ ਗੁਰਨਾਣਿਕ ਸਾਰੇ ਨਾਮਾਂ ਤੋਂ ਕੁਰਬਾਨ ਜਾਂਦੇ ਨੇ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਸਾਰੇ ਹੀ ਨਾਮ ਨੇ ਹੁਣੇ ਸਾਲਿਆ ਬਲਹਾਰੇ ਜਾਉ ਜੇਤੇ ਤੇਰੇ ਨਾਮ ਹੈ ਹੁਕਮਨ ਗੁਰੂ ਲਾਣਿਕ ਨੇ ਗੁਰੂ ਗੋਬਿੰਦ ਸਿੰਘ ਨੇ ਨਹੀਂ ਆਖਿਆ ਵਾਹਿਗੁਰੂ ਜਪੋ ਫਿਰ ਇਹ ਗ੍ਰੰਥ ਸਾਂਝੇ ਨਹੀਂ ਰਹਿੰਦੇ ਸਨ ਕਿਉਂਕਿ ਕਬੀਰ ਜਪਦੇ ਰਹੇ ਸਤਨਾਮ ਨਾਮਦੇਵ ਜਪਦੇ ਰਹੇ ਵਿਠਲ ਵਿਠਲ ਜੈ ਦੇਵ ਜਪਦੇ ਰਹੇ ਗੋਬਿੰਦ ਗੋਬਿੰਦ ਰਾਮਾ ਨੰਦ ਪਰਮਾ ਨੰਦ ਜਪਦੇ ਰਹੇ ਰਾਮ ਰਾਮ ਫਰੀਦ ਜਪਦਾ ਰਿਹਾ ਅੱਲਾਹ ਹੋ ਅੱਲਾਹ ਹੋ ਅੱਲਾਹ ਹੋ ਕਿ ਜੇ ਗੁਰੂ ਨਾਨਕ ਕਹਿ ਦਿੰਦੇ ਇਹੀ ਮੰਤਰ ਤੇ ਇਹੀ ਜਪੋ ਤੋ ਫਿਰ ਫਰੀਦ ਕਿਥੇ ਉਹਨਾਂ ਨੂੰ ਥਾ ਮਿਲਣੀ ਸੀ ਫਿਰ ਕਬੀਰ ਕਿਥੇ ਜਾਂਦੇ ਫਿਰ ਨਾਮਦੇਵ ਕਿਥੇ ਜਾਂਦੇ ਫਿਰ ਗੋਬਿੰਦ ਜਪਣ ਵਾਲਾ ਜੈ ਦੇਵ ਕਿਥੇ ਜਾਂਦਾ ਅੱਲਾਹੋ ਜਪ ਜਪ ਕੇ ਫਰੀਦ ਜਿੱਥੇ ਪਹੁੰਚਾ ਹੈ ਗੋਬਿੰਦ ਜਪ ਜਪ ਕੇ ਜੈਦੇਵ ਵੀ ਉੱਥੇ ਹੀ ਪਹੁੰਚੇ। ਰਾਮ ਰਾਮ ਜਪ ਕੇ ਉੱਥੇ ਹੀ ਪਹੁੰਚੇ ਨੇ ਰਾਮਾਨੰਦ ਪਰਮਾਨੰਦ ਸਤਨਾਮ ਦਾ ਜਪ ਕਰਕੇ ਕਬੀਰ ਵੀ ਉੱਥੇ ਹੀ ਪਹੁੰਚੇ। ਪਰ ਇਤਨੀ ਸਚਾਈ ਤੇ ਕਬੂਲ ਕਰ ਲੋ ਔਰ ਕਬੂਲ ਕਰਨੀ ਪੈ ਜਾਂਦੀ ਹੈ। ਪੁਰਾਣੇ ਜ਼ਮਾਨੇ ਚ ਮਨੁੱਖ ਪੈਦਲ ਚਲਦਾ ਸੀ। ਫਿਰ ਪੈਦਲ ਵਾਟ ਬਹੁਤ ਤੈ ਨਹੀਂ ਆਉਂਦੀ ਸੀ ਤੇ ਪਸ਼ੂਆਂ ਦਾ ਇਸਤੇਮਾਲ ਹੋਇਆ ਘੋੜੇ ਬਲਦ ਉੱਠ ਉਹਨਾਂ ਤੇ ਬੈਠਣਾ ਤੇ ਉਹਨਾਂ ਨੂੰ ਦੌੜਾ ਕੇ ਪੈਂਡਾ ਮਕਾਣਾ ਫਿਰ ਸੈਂਸ ਦਾ ਯੁੱਗ ਹੋਇਆ ਸਾਈਕਲ ਆਈ ਮੋਟਰ ਕਾਰ ਆਈ ਰੇਲ ਗੱਡੀਆਂ ਆਈਆਂ ਫਿਰ ਹੁਣ ਆਵਾਜ਼ ਤੋਂ ਵੀ ਤਿੱਖੇ ਚੱਲਣ ਵਾਲੇ ਹਵਾਈ ਜਹਾਜ਼ ਸਾਲਾਂ ਦੇ ਚ ਪੈਂਡਾ ਮੁਕਣ ਵਾਲਾ ਘੰਟਿਆਂ ਚ ਮੁਕਦਾ ਹੈ ਅੱਜ 24 ਘੰਟੇ ਚ ਮਨੁੱਖ ਪ੍ਰithvi ਦੀ ਪੂਰੀ ਪ੍ਰਕਰਮਾ ਕਰ ਲੈਦਾ ਹੈ ਪਰ ਪਹਿਲੇ ਤਾਂ ਐਸਾ ਨਹੀਂ ਸੀ ਹੈ ਨ ਕੁਝ ਐਸੇ ਮੰਤਰ ਉਹਨਾਂ ਦਾ ਚੱਲਣਾ ਇੰਜ ਹੈ ਜਿਵੇਂ ਕੋਈ ਪੈਦਲ ਚੱਲਦਾ ਹੈ ਹੈ ਨ ਐਸੇ ਕੁਝ ਮੰਤਰ ਇਧਰ ਹਵਾਈ ਜਹਾਜ਼ ਤੇ ਬੈਠੇ ਤੇ ਇਧਰ ਪਹੁੰਚ ਗਏ ਉਹਨਾਂ ਮੰਤਰਾਂ ਦੇ ਚੋਂ ਮੰਤਰ ਹੈ ਵਾਹਿਗੁਰੂ ਵਾਹਿਗੁਰੂ ਪੈਦਲ ਚੱਲ ਕੇ ਵੀ ਮਨੁੱਖ ਪਿੰਡੇ ਤੇ ਪਹੁੰਚਦਾ ਹੈ ਘੋੜੇ ਵੀ ਪਹੁੰਚਾ ਦਿੰਦੇ ਨੇ ਮੋਟਰਾਂ ਵੀ ਪਹੁੰਚਾ ਦਿੰਦੀਆਂ ਨੇ ਰੇਲ ਗੱਡੀਆਂ ਵੀ ਪਹੁੰਚਾ ਦਿੰਦੀਆਂ ਨੇ ਮੰਜ਼ਿਲ ਤੇ ਹਵਾਈ ਜਹਾਜ਼ ਵੀ ਪਹੁੰਚਾ ਦਿੰਦੇ ਨੇ ਪਰ ਜ਼ਿੰਦਗੀ ਬਹੁਤ ਛੋਟੀ ਹੈ ਕਿ ਸੁਸਤੀ ਨਾਲ ਚਲੇ ਤੇ ਹੋ ਸਕਦਾ ਜ਼ਿੰਦਗੀ ਮੁੱਕ ਗਈ ਤੇ ਟਿਕਾਣੇ ਤੇ ਨਾ ਪਹੁੰਚੀਏ ਐਸਲਸ ਤੇ ਗੁਰਨਾਣਕ ਨੇ ਦੇਖਿਆ ਮਸਰੂਫ ਜ਼ਿੰਦਗੀ ਹੈ ਆਗਾ ਚਲ ਕੇ ਸਤਗੁਰ ਨੂੰ ਦਿਸ ਪਿਆ ਬੜੀ ਮਸਰੂਫ ਜ਼ਿੰਦਗੀ ਕਿਉ ਲੋੜਾਂ ਵੱਧ ਗਈਆਂ ਪਹਿਲੇ ਇਤਨੀਆਂ ਲੋੜਾਂ ਨਹੀਂ ਸਨ ਤੇ ਜਦ ਲੋੜਾਂ ਵੱਧ ਗਈਆਂ ਤਾਂ ਮਸਰੂਫੀਅਤ ਵੱਧ ਗਈ ਤੇ ਮਸਰੂਫੀਅਤ ਜਦ ਵੱਧ ਗਈ ਤਾਂ ਪੁਰਾਣੇ ਜ਼ਮਾਨੇ ਦੀ ਤਰ੍ਹਾਂ ਅੱਧੀ ਜ਼ਿੰਦਗੀ ਤੀਰਥਾਂ ਦੇ ਰਟਨ ਕਰਦੇ ਲੰਗਾਦੋ ਹਵਨ ਯਗ ਕਰਦੇ ਲੰਗਾਦੋ ਤਰ੍ਹਾਂ ਤਰ੍ਹਾਂ ਦੇ ਕਰਮ ਕਾਂਡ ਕਰਦੇ ਲੰਗਾਦੋ ਜ਼ਿੰਦਗੀ ਹੀ ਬੜੀ ਮਸਰੂਫ ਹੈ ਮੈਂ ਦੇਖਦਾ ਮੁਸਲਮਾਨ ਇਸ ਕਰਮ ਕੰਨ ਦੀ ਪਾਲਣਾ ਕਰਦਾ ਹੈ ਪੰਜ ਵਕਤ ਦੀ ਨਮਾਜ਼ ਕੰਮ ਧੰਦੇ ਚ ਪੰਜ ਵਕਤ ਕੱਢਣਾ ਕੁਝ ਮਾਮੂਲੀ ਖੇਡ ਨਹੀਂ ਹੈ ਬਹੁਤ ਵੱਡੀ ਖੇਡ ਸਤਿਗੁਰੂ ਕਹਿੰਦੇ ਨੇ ਇੱਕ ਦਮ ਦੇ ਚ ਖੇਡ ਬਣ ਸਕਦੀ ਹੈ ਇੱਕ ਦਮ ਇੱਕ ਦਫਾ ਵਾਹਿਗੁਰੂ ਆਖਦਿਆਂ ਤੁਸੀਂ ਵਾਹਿਗੁਰੂ ਦਾ ਰੂਪ ਹੋ ਸਕਦੇ ਹੋ ਟੁਕਦਮ ਕਰਾਰੇ ਜੋ ਕਰੋ ਹਜ਼ਰ ਹਜ਼ੂਰ ਖੁਦਾਏ ਇਧਰ ਜ਼ਬਾਨ ਨੇ ਆਖਿਆ ਵਾਹਿਗੁਰੂ ਇਧਰ ਮਨ ਨੇ ਭਵਿਸ਼ ਦੀ ਚਿੰਤਾ ਨੂੰ ਇੱਕ ਪਾਸੇ ਰੱਖ ਕੇ ਤੇ ਭੂਤ ਕਾਲ ਦੀਆਂ ਯਾਦਾਂ ਨੂੰ ਇੱਕ ਪਾਸੇ ਰੱਖ ਕੇ ਪੂਰੀ ਕਾਗਰਤਾ ਨੇ ਢਾਲ ਸੁਣਿਆ ਵਾਹਿਗੁਰੂ ਨੂੰ ਤੇ ਮਨ ਜੋਤ ਸਰੂਪ ਹੋ ਗਿਆ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਨ ਇਤੇ ਜੋਤ ਦੇ ਜੋਤ ਹੋ ਗਿਆ ਇਤੇ ਬੂੰਦ ਸਾਗਰ ਦੇ ਵਿੱਚ ਸਾਗਰ ਹੋ ਗਈ अमृत वेले बैठ के कोशिश करना इस कोशिश दे सफलता नहीं मिलती मैनू गालबन बयाली त्याली साल हो गए कथा कर दें कि चार चार घंटे भी रोज़ कथा करनी पे दो टाइम एक जगह दो टाइम दूसरी था एक एक दिन दे ऐसा भी हो जाता है ये तो सौखा है पर एक दम दे आ के एक दफा वाहेगुरु कहना अज भी औखा है औखा है आखणा सा ਤੇ ਗੁਰਨਾਮਿਕ ਨੂੰ ਆਖੀ ਕੀ ਔਖ ਹੈ ਵਾਹਿਗੁਰੂ ਆਖਣਾ ਕੀ ਔਖ ਹੈ ਇਸ ਢੰਗ ਨਾਲ ਔਖ ਹੈ ਜਦ ਸਤਗੁਰੂ ਕਹਿ ਰਹੇ ਨੇ ਮਿਟ ਜਾਏ ਭਵਿਸ਼ ਦੀ ਚਿੰਤਾ ਮਿਟ ਜਾਏ ਭੂਤ ਕਾਲ ਦੀਆਂ ਯਾਦਾਂ ਸਿਰਫ ਰਹਿ ਜਾਏ ਵਰਤਮਾਨ ਤੇ ਵਰਤਮਾਨ ਹੈ ਇੱਕਦਮ ਕਿ ਉਸ ਇੱਕਦਮ ਦੇਚ ਉਚਾਰਨ ਹੋਵੇ ਵਾਹਿਗੁਰੂ ਔਰ ਨਾ ਭਵਿਸ਼ ਦੀ ਚਿੰਤਾ ਨਾ ਭੂਤ ਕਾਲ ਦੀਆਂ ਯਾਦਾਂ ਤੇ ਮਨੁੱਖ ਹੋ ਜਾਂਦਾ ਹੈ ਵਾਹਿਗੁਰੂ ਦਾਰੋ ਕਰੋੜਾਂ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆਂ ਕੁਝ ਵੀ ਨਹੀਂ ਹੋਣਾ ਕੁਝ ਵੀ ਨਹੀਂ ਹੋਣਾ ਤੇ ਵੀ ਮੈਰਜ਼ ਕਰਦੇ ਆਂ ਇੱਕ ਦਫਾ ਵਾਹਿਗੁਰੂ ਆਖਦੇ ਆਂ ਸਭ ਕੁਝ ਮਨੁੱਖ ਹੋ ਜਾਂਦਾ ਕਰੋੜਾਂ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆਂ ਨਾ ਪਾਪ ਮਿਟਣੇ ਨੇ ਨਾ ਦੁੱਖ ਮਿਟਣੇ ਨੇ ਇੱਕ ਦਫਾ ਵਾਹਿਗੁਰੂ ਆਖਦੇ ਆਂ ਸਾਰੇ ਹੀ ਦੁੱਖ ਮਿਟ ਜਾਂਦੇ ਸਾਰੇ ਪਾਪ ਮਿਟ ਜਾਂਦੇ ਨੇ ਪਰ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਆਖਣਾ ਹੈ ਮਤਾਂ ਕਿਦਰੇ ਇੱਕ ਦਫਾ ਕਹਿਣ ਦੀ ਜਾਚ ਆ ਜਾਏ ਬਸ ਇਤ ਨਹੀਂ ਕਰ ਇੱਕ ਦਫਾ ਕਹਿਣ ਦੀ ਜਾਚ ਗੱਲ ਇਤ ਇਹ ਰੋਜ਼ ਅਭਿਆਸ ਕਰਨਾ ਹੈ ਤੇ ਤੁਸੀਂ ਹੁਣ ਕਰੋੜ ਦਫਾ ਕਹਿਣਾ ਤੇ ਸੌਖਾ ਹੈ ਵਾਹਿਗੁਰੂ ਵਾਹਿਗੁਰੂ ਕਈ ਸਟੇਜ ਤੇ ਵੀ ਕਰਦੇ ਨੇ ਕਿ ਕਈ ਵਫਾ ਤੇ ਇਸ ਤਰ੍ਹਾਂ ਕਰਦੇ ਨੇ ਮੈਂ ਤੇ ਦੇਖ ਕੇ ਹੈਰਾਨ ਹੁੰਦਾ ਐਕਸਰਸਾਈਜ਼ ਕਰ ਰਹੇ ਨੇ ਕਿ ਜਪ ਕਰ ਰਹੇ ਨੇ लड़ रहे ने वाहेगुरू नाल जपते पे नवान उचारण करे वाहेगुरु दो आवाज जो घड़ियाल की आवाज है इंदू वीर ने बड़ा सोहना चिन्ह चुने मंदिर के दरवाजे से घड़ल लटका देंगे उन्होंने वजा के अंदर जाना है। भगवान के दर्शन त हो गए पहले घड़ियाल वजाओ गुरु नानक ने इसमें मने है पर बड़े सही रूप साहब कहते जीवन मंदिर है मूह दरवाजा है और जबान लटके आया घड़ है घड़ियाल उस घड़ियालों वजा के इटा के मंदिर प्रवेश करोगे जबान के घड़ियालों वजा के जीवन के मंदिर प्रवेश कर जाओगे रूप हो जाओगे ईश्वर का है ਇਸ ਘੜਿਆਲ ਨੂੰ ਵਜਾ ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ ਕਬੀਰ ਕਹਿੰਦੇ ਮੈਨੂੰ ਮਾਲਾ ਦੀ ਲੋੜ ਨਹੀਂ ਮਾਲਾ ਤਾਂ ਮੈਂ ਤਾਂ ਪਕੜਾ ਜੀ ਜ਼ਬਾਨ ਨਾ ਹੋਵੇ ਜ਼ਬਾਨ ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ ਸਾਰੀ ਜ਼ਿੰਦਗੀ ਜਿਹੜੇ ਮਾਲਾ ਫੇਰਦੇ ਰਹਿੰਦੇ ਨੇ ਯਕੀਨ ਜਾਨੋ ਮੈਨੂੰ ਤਰਸ ਵੀ ਆ ਜਾਂਦਾ ਕਦੋਂ ਤੱਕ ਫੇਰੋਗੇ ਜ਼ਬਾਨ ਦੀ ਮਾਲਾ ਕਦੋਂ ਫੇਰੋਗੇ ਕੰਠੇ ਮਾਲਾ भगत जी कह रहे हैं मेरे कंठ दे चमाला है मेरे गले दे चमाला है केड़ी कंठ है माला जेवा राम जबान ते राम है बस यही माला है और केड़ी माला है यही सिमरना है कंठ है माला जेवा राम कबीर मेरी सिमरने रसना ऊपर राम ते वाकई रसना ते राम आ गया पहचान किस तरह होगी मिठाई जबान ते रखी स्वाद आ गया ਵਾਹਿਗੁਰੂ ਜ਼ਬਾਨ ਤੇ ਟਿਕ ਗਿਆ ਯਕੀਨ ਜਾਨੋ ਰਸਨਾ ਰਸਨਲ ਵਰ ਜੰਦੇ ਇੱਕ ਅਗੰਮੇ ਰਸ ਵਰ ਇੱਕ ਅਗੰਮੇ ਅਵਸਥਾ ਨਾਲ ਔਰ ਸਹਿਬ ਕਹਿੰਦੇ ਨੇ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨਕਾ ਦਾਸਨ ਦਸਨਾ ਮੈਂ ਉਸ ਦੇ ਦਾਸਾਂ ਦਾ ਵੀ ਦਾਸ ਆ ਕਿਸ ਦਾ ਜੇਦੀ ਜ਼ਬਾਨ ਤੇ ਹੈ ਪ੍ਰਭੂ ਤੂੰ ਵਸ ਗਿਆ ਜੇਦੀ ਰਸਨਾ ਤੇ ਤੂੰ ਵਸ ਗਿਆ ਜਿਹਦੇ ਕੋਲ ਤੇਰਾ ਨਾਮ ਦਾ ਉਚਾਰਨ ਹੁੰਦਾ ਹੈ ਤੇ ਉਹ ਰਸ ਨਾਲ ਜੋ ਹੈ ਭਰ ਜਾਂਦਾ ਹੈ ਇਹ ਅਭਿਆਸ ਤੁਸੀਂ ਰੋਜ਼ ਕਰਨਾ ਹੈ کم ਸੇ ਘੱਟ ਅੱਧਾ ਘੰਟਾ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਨਾ ਇਹਦੇ ਚ ਹਜ਼ਾਰਾਂ ਲੱਖਾਂ ਦਫਾ ਕਹਿ ਲੋਗੇ ਪਰ ਇਹ ਸਵਸਥੇ ਕਹਿਣਾ ਕਿਦਰੇ ਇੱਕ ਵਾਰ ਕਹਿਣ ਦੀ ਜਾਚ ਆ ਜਾਏ ਤੇ ਆਖਰੀ ਨੁਕਤਾ ਵੀ ਸੁਣ ਲੈਣਾ ਜਿਸ ਦਿਨ ਇੱਕ ਵਾਰ ਕਹਿਣ ਦੀ ਜਾਚ ਆ ਗਈ ਫਿਰ ਕਹਿਣਾ ਵੀ ਨਹੀਂ ਪਏਗਾ ਕਿੰਨੇ ਕਹਿਣਾ ਪਏਗਾ ਫਿਰ ਵਾਹਿਗੁਰੂ ਵਾਹਿਗੁਰੂ ਆਖਣ ਦੀ ਲੋੜ ਨਹੀਂ ਕਿਉਂ ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ ਬਹੁੜ ਜਨਮ ਨਾਵਾ ਹੁਣ ਪ੍ਰਾਣ ਪਏ ਚੱਲਦੇ ਨ ਪ੍ਰਾਣਾ ਚ ਵਸ ਗਏ ਹੁਣ ਰਸਨਾ ਦੀ ਵੀ ਲੋੜ ਨਹੀਂ ਹੁਣ